ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਸੀਂ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਵੀ ਗਾਲਾ ਕਾਟਨ ਤੇ ਤੁਸੀਂ ਨੇ ਕੋਈ ਡਿਸਕਾਊਂਟ ਨਹੀਂ ਦਿੱਤਾ। ਵੈਸੇ ਤਾਂ ਆਪਾਂ ਨੇ ਦਿੱਤਾ ਹੋਇਆ ਸੀ ਪਹਿਲਾਂ ਇਹ ਸੂਟ 13 ਜਾਂ 1400 ਦੇ ਵਿੱਚ। ਸਟਾਰਟਿੰਗ 'ਚ 1400 ਰੁਪਏ ਦਾ ਦਿੱਤਾ ਸੀ, ਫਿਰ 1300 ਦਾ, ਫਿਰ ਆਪਾਂ ਨੇ 1100 ਰੁਪਏ ਦਾ ਕਰਤਾ ਸੀ ਇਹ ਡਿਸਕਾਊਂਟ ਦੇ ਵਿੱਚ ਗਾਲਾ ਕਾਟਨ ਦੇ ਉੱਤੇ। ਹੁਣ ਜਿਵੇਂ ਰਿਟੇਲ ਪ੍ਰਾਈਸ ਤੁਹਾਨੂੰ ਦੇਵਾਂਗੇ ਅੱਜ। ਜਿਹੜੇ ਵੀ ਜਿੰਨੇ ਕੁ ਸੂਟ ਹੈਗੇ ਨੇ ਆਪਣੇ ਕੋਲੇ ਗਾਲਾ ਕਾਟਨ ਦੇ, ਮੈਂ ਤੁਹਾਨੂੰ ਦਿਖਾ ਦਿੰਨੀ ਆਂਗੀ। ਸਟੱਫ ਦੱਸਣ ਦੀ ਲੋੜ ਹੀ ਨਹੀਂ ਹੈਗੀ, ਇੰਨਾ ਕੁ ਜ਼ਿਆਦਾ ਵਧੀਆ ਸਟੱਫ ਹੈਗਾ। ਜਿਹੜੀਆਂ ਭੈਣਾਂ ਕੋਲੇ ਗਏ ਆ, ਉਹ ਕਮੈਂਟ ਕਰਕੇ ਆਪਣੇ ਆਪ ਇਨਬਾਕਸ 'ਚ ਦੱਸਣਗੇ ਕਿ ਸਟੱਫ ਕਿੱਦਾਂ ਦਾ ਹੈਗਾ ਇਹ। ਇੰਨਾ ਕੁ ਹਲਕਾ ਤੇ ਲਾਈਟ ਵੇਟ, ਜਿਵੇਂ ਆਪਾਂ ਕਹਿੰਦੇ ਨਾ ਚੁੰਨੀ ਹੁੰਦੀ ਹੈ ਪਿਓਰ ਦੀ, ਉਹ ਵਾਲਾ ਸਟੱਫ ਹੈਗਾ ਜੀ ਇਹ ਕਾਟਨ ਦੇ ਵਿੱਚ। ਇੰਨਾ ਕੁ ਜ਼ਿਆਦਾ ਲਾਈਟ ਵੇਟ ਹੈ, ਬਿਲਕੁਲ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ। ਮੈਂ ਖੁਦ ਆਪਣੇ ਤਿੰਨ ਸੂਟ ਬਣਵਾ ਚੁੱਕੀ ਹਾਂ ਇਹਦੇ ਵਿੱਚੋਂ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ ਗਾਲਾ ਕਾਟਨ ਦਾ। ਤੇ ਇਹਦੇ ਵਿੱਚ ਮੈਂ ਕਲਰ ਦਿਖਾ ਦਿੰਦੀ ਹਾਂ। ਇੱਕ ਤਾਂ ਕਲਰ ਆ ਗਿਆ ਜੀ ਬੇਬੀ ਪਿੰਕ। ਥੋੜੇ ਜਿਹੇ ਸੂਟ ਹੀ ਨੇ ਗਾਲਾ ਕਾਟਨ ਦੇ ਵਿੱਚ ਆਪਣੇ ਕੋਲੇ। ਲਵਲੀਨ ਦਾ ਬ੍ਰਾਂਡ ਰਹੂਗਾ, ਗਾਲਾ ਕਾਟਨ ਹੈ, ਬਹੁਤ ਜ਼ਿਆਦਾ ਵਧੀਆ। ਤੁਸੀਂ ਮਾਰਕੀਟ 'ਚ ਕਿਤੇ ਵੀ ਪਤਾ ਕਰ ਸਕਦੇ ਹੋ ਗਾਲਾ ਕਾਟਨ ਦਾ। ਇਹ ਵਾਟਰ ਕਾਟਨ ਦੀ ਤਰ੍ਹਾਂ ਇਹਨਾਂ ਦਾ ਫੈਬਰਿਕ ਹੁੰਦਾ ਹੈਗਾ। ਇੰਨਾ ਕੁ ਜ਼ਿਆਦਾ ਸੌਫਟ ਐਂਡ ਸਮੂਥ ਇਹਨਾਂ ਦਾ ਫੈਬਰਿਕ ਹੈਗਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਜੀ। ਤੇ ਡਿਸਕਾਊਂਟ ਪ੍ਰਾਈਸ ਦੇ ਉੱਤੇ ਆਪਾਂ ਦੇਵਾਂਗੇ, ਥੋੜੇ ਜਿਹੇ ਸੂਟ ਹੈਗੇ ਨੇਗੇ। ਲਓ ਜੀ, ਜਿਹੜੀਆਂ ਭੈਣਾਂ ਕੋਲੇ ਗਏ ਨੇ, ਉਹਨਾਂ ਨੂੰ ਪਤਾ ਹੈਗਾ ਵੀ 13 13, 14 1400 ਦੇ ਵਿੱਚ ਆਪਾਂ ਪਹਿਲਾਂ ਲੈ ਚੁੱਕੀਆਂ ਨੇਗੀਆਂ, ਬਟ ਹੁਣ ਆਪਾਂ ਜੀ ਤੁਹਾਨੂੰ ਰੱਖੜੀ ਦੇ ਉੱਤੇ ਆਫਰ ਦੇ ਰਹੇ ਹਾਂਗੇ, ਇਸ ਕਰਕੇ ਆਪਾਂ ਤੁਹਾਨੂੰ ਲੋ ਪ੍ਰਾਈਸ ਦੇ ਵਿੱਚ ਵੀ ਦੇਵਾਂਗੇ ਇਹ। ਲਓ ਜੀ, ਇਹ ਵਾਲੇ ਕਲਰ ਇਹਦੇ ਵਿੱਚ ਹੈਗੇ ਨੇ। 5 ਮੀਟਰ ਫੈਬਰਿਕ ਰਹੂਗਾ, ਆਲ ਓਵਰ ਸੂਟ ਰਹਿਣਗੇ ਜੀ। ਮੈਚਿੰਗ ਨਹੀਂ ਹੈਗਾ ਇਹਨਾਂ ਦੇ ਵਿੱਚ ਕੋਈ ਵੀ ਹੁਣ, ਇਹ ਸਾਰੇ ਆਲ ਓਵਰ ਹੀ ਸੂਟ ਨੇਗੇ। ਮੈਚਿੰਗ ਥੋੜੀ ਜਿਹੀ ਟਫ ਹੋ ਜਾਂਦੀ ਹੈ, ਫਿਰ ਸੇਮ ਨਹੀਂ ਮਿਲਦੀ ਹੈਗੀ। ਇਸ ਕਰਕੇ ਪਹਿਲਾਂ ਤਾਂ ਆਪਾਂ ਮੈਚਿੰਗਾਂ ਕਰ ਕਰਕੇ ਵੀ ਦੇਤੀਆਂ ਸੀਗੀਆਂ, ਬਟ ਹੁਣ ਆਪਾਂ ਆਲ ਓਵਰ ਹੀ ਦੇਵਾਂਗੇ ਇਹ ਸਾਰੇ। ਮੈਂ ਤਾਂ ਕਹਿੰਦੀ ਤੁਸੀਂ ਆਲ ਓਵਰ ਹੀ ਲਿਓ, ਕਿਉਂਕਿ ਫਿਰ ਵੀ ਬਾਟਮ ਦੇ ਕੱਪੜੇ ਦਾ ਤੇ ਇਹਦੇ ਕੱਪੜੇ ਦਾ ਤਾਂ ਇੰਨਾ ਕੁ ਜ਼ਿਆਦਾ ਅੰਤਰ ਰਹਿ ਜਾਂਦਾ ਹੈਗਾ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈ ਇਹ, ਤੁਸੀਂ ਖੁਦ ਕਹੋਗੇ ਜਮਾ ਮੱਖਣ ਮਲਾਈ ਵਰਗਾ ਕੱਪੜਾ ਹੈਗਾ ਜੀ। ਜਿਹੜੀ ਭੈਣ ਨੇ ਮੰਗਵਾਇਆ, ਉਹਨਾਂ ਨੇ ਦੁਬਾਰੇ ਰਿਪੀਟ ਕੀਤਾ ਹੀ ਕੀਤਾ ਹੈਗਾ। ਇੰਨਾ ਕੁ ਸੋਹਣਾ ਸਟੱਫ ਹੈਗਾ ਜੀ ਇਹ। ਲਓ ਜੀ, ਇਹ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ ਤੇ ਇਹ ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇਗੇ। ਤੇ ਇਹਨਾਂ ਦਾ ਪ੍ਰਾਈਸ ਰਹੂਗਾ 1000 ਸਿਰਫ, ਬਿਲਕੁਲ ਹੀ ਆਪਣੇ ਆਏ ਰੇਟ ਦੇ ਉੱਤੇ ਹੀ ਇਹ ਹੈਗੇ ਨੇਗੇ। 1000 ਦੇ ਵਿੱਚ, 1000 ਰੁਪਏ ਦਾ ਇਹ ਸੂਟ ਰਹੂਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਪਏ ਨੇਗੇ ਤੇ ਜੇ ਕਿਸੇ ਨੇ ਦੋ ਲੈਣੇ ਨੇਗੇ ਤਾਂ ਦੋ ਲੈ ਸਕਦੇ ਹੋਗੇ। ਇਹ ਸਿਰਫ ਇੰਨੇ ਕੁ ਕਲਰ ਹੈਗੇ ਨੇ ਗਾਲਾ ਕਾਟਨ ਦੇ ਵਿੱਚ ਆਪਣੇ ਕੋਲੇ। ਸਿਰਫ 1000 ਦੇ ਵਿੱਚ ਸੂਟ ਤੁਹਾਨੂੰ ਇਹ ਮਿਲੂਗਾ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈਗੀ। ਆਪਣਾ ਨੰਬਰ ਹੈ 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਮੇਰੇ ਤੇ ਤਾਂ ਪਤਾ ਨਹੀਂ ਕੀ ਗ੍ਰਹਿ ਚੱਲਿਆ ਹੋਇਆ ਹੈਗਾ। ਪਹਿਲਾਂ ਇੰਨੀ ਜ਼ਿਆਦਾ ਬਿਮਾਰ ਹੋ ਗਈ, ਐਡਮਿਟ ਰੱਖੀ, ਤੇ ਹੁਣ ਅੱਜ ਸਵੇਰੇ ਸਵੇਰੇ ਸਕੂਟੀ ਤੋਂ ਡਿੱਗ ਕੇ ਸੱਟ ਵੱਜੀ ਇੰਨੀ। ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਕਿ ਭੈਣਾਂ ਨੂੰ ਤਾਂ ਵੀਡੀਓ ਪਾਵਾਂ। ਇਹ ਤਾਂ ਰੋਜ਼ ਦਾ ਹੀ ਹੋ ਗਿਆ ਮੇਰਾ, ਪਤਾ ਨਹੀਂ ਕੀ ਹੋ ਗਿਆ। ਚਲੋ ਬਚਤ ਰਹਿ ਗਈ ਹੈ ਨਾ, ਕੋਈ ਫ੍ਰੈਕਚਰ ਵਗੈਰਾ ਨਹੀਂ ਹੋਇਆ ਹੈਗਾ। ਹਾਂ, ਬਚਤ ਰਹਿ ਗਈ, ਥੋੜਾ ਵਾਲਾ ਹੀ ਸੱਟ ਵੱਜੀ ਸੀਗੀ। ਇਸ ਕਰਕੇ ਚਲੋ ਮੈਨੂੰ ਪਹਿਲਾਂ ਤਾਂ ਇੱਕਦਮ ਲੱਗਿਆ ਸੀਗਾ ਵੀ ਕੁਛ ਨਾ ਕੁਛ ਟੁੱਟ ਗਿਆ ਤੇਰਾ ਤਾਂ, ਬਟ ਫਿਰ ਵੀ ਬਚਤ ਰਹਿ ਗਈ ਜੀ। ਤੇ ਚਲੋ ਸਾਰਿਆਂ ਦਾ, ਤੁਹਾਡਾ ਸਾਰਿਆਂ ਦੀ ਦੁਆ ਨਾਲ, ਨਹੀਂ ਤਾਂ ਕੰਮ ਫੇਰ ਖੜ੍ਹ।